ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਡਰੋਲੀ ਭਾਈ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ, ਦੋ ਸੂਏ ਸਵਾਏ ਨਗ ਤੇ ਇੱਕ ਹੀਫਰ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
9464615952 ਬਾਈ।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਚਾਰ ਨਗ ਆ ਬਾਈ ਅੱਜ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰ ਬੈਠ ਤੋਂ ਸ਼ੁਰੂ ਕਰ।
ਕਾਲੀ ਵੈੜ ਤੋਂ ਪਹਿਲਾਂ ਚਮਕ ਦਮਕ ਚੈੱਕ ਕਰੋ ਜੀ, ਬੜੀ ਚੰਗੀ ਵੈੜ ਆ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਸੂਈ ਵੀ ਆ ਬਾਈ।
ਠੀਕ ਆ, ਪਹਿਲਾ ਸੂਆ ਸੂਈ ਆ। ਕਦੋਂ ਸੂਈ ਆ ਜੀ ਇਹ?
ਹਾਂਜੀ, ਸੂਈ ਨੂੰ ਬਾਈ 20-25 ਦਿਨ ਹੋ ਗਏ ਆ।
ਬੱਚਾ ਜੀ ਇਹਦਾ?
ਬੱਚਾ ਸੀਗਾ ਕੱਲ ਆਪਾਂ ਜੋ ਖਰੀਦੀ, ਬੱਚਾ ਮਰ ਗਿਆ ਸੀਗਾ ਕੱਲ, ਪਰ ਲਿਆਂਦਾ ਨਹੀਂ ਨਾਲ।
ਅੱਛਾ, ਵੀਡੀਓ ਵਗੈਰਾ ਹੈਗੀ ਆ ਉਹਦੀ?
ਵੀਡੀਓ ਆਪਣੇ ਕੋਲੇ ਪਈ ਆ, ਜਿਨ੍ਹਾਂ ਤੋਂ ਲਈ ਮਾਲਕਾਂ ਨੰਬਰ ਵੀ ਦੇ ਦਾਂਗੇ।
ਹੂੰ ਹੂੰ
ਬਾਕੀ ਭਾਵੇਂ ਉਹਦਾ ਡਾਕਟਰ ਸੱਦ ਕੇ ਦਾ ਚੈੱਕ ਕਰਾ ਲਿਓ।
ਅੱਛਾ, ਕੰਮ ਹੀ ਨਿਬੇੜ ਦੋ ਬਈ, ਡਾਕਟਰ ਆਪਦਾ ਸੱਦੋ, ਆਪਣੇ ਤੇ ਯਕੀਨ ਨਾ ਕਰੋ ਜੀ।
ਹਾਂ ਹਾਂ, ਬਸ ਹਾਂ।
ਪਹਿਲਾਂ ਦੱਸ ਦਿੰਨੇ ਆ ਬਾਈ, ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾਇਓ, ਬਾਈ ਦੇ 6 ਪਲੱਸ ਹਾਈਟ ਹੋਊਗੀ, ਉਹ ਹਿਸਾਬ ਨਾਲ ਵੱਛੀ ਲਾ ਲਿਓ। ਸੂਆ ਪਹਿਲਾ, ਦੰਦੋਂ ਤਾਂ ਨਹੀਂ ਚੈੱਕ ਕੀਤੀ ਬਾਈ?
ਨਹੀਂ, ਦੰਦੋਂ ਨਹੀਂ ਚੈੱਕ ਕੀਤੀ ਬਾਈ।
ਠੀਕ ਆ, ਬੜੀ ਚੰਗੀ ਵੱਛੀ ਆ ਵੀਰੇ, ਬੱਚਾ ਐਕਸਪਾਇਰੀ ਆ, ਮਾਲਕਾਂ ਦੇ ਘਰੇ ਹੀ ਬਾਈ ਦੱਸਦਾ ਲੈ ਕੇ ਨਹੀਂ ਆਂਦਾ। ਮਾਲਕਾਂ ਨਾਲ ਗੱਲ ਕਰਨੀ, ਮਾਲਕਾਂ ਨਾਲ ਗੱਲ ਕਰ ਲਿਓ, ਵੀਡੀਓ ਵੇਖਣੀ ਆ ਵੀਡੀਓ ਵੇਖ ਲਓ। ਜੇ ਸਾਰਾ ਕੁਛ ਹੀ ਨਹੀਂ ਕਰਨਾ ਵੀਰੇ, ਆਪਦਾ ਪਰਸਨਲ ਡਾਕਟਰ ਲੈ ਕੇ ਆਇਓ ਤੇ ਚੈੱਕ ਕਰਾ ਲਿਓ, ਨਾਲੇ ਡਾਕਟਰ ਸਾਹਿਬਾਨ ਦੱਸ ਦੇਣਗੇ ਬਈ ਕਿੰਨਾ ਕੁ ਸਮਾਂ ਸੂਈ ਨੂੰ ਹੋ ਗਿਆ, ਨਾਲੇ ਤੁਹਾਡਾ ਵਹਿਮ ਦੂਰ ਹੋ ਜੂ, ਨਾਲੇ ਕੱਲ ਨੂੰ ਰੌਲਾ ਨਹੀਂ ਪੈਂਦਾ ਵੀਰੇ। ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ, ਪੂੜ ਸ਼ੰਕ ਭੂਰਾ ਵੀ ਨਹੀਂ, ਐਨ ਕੱਲਾ ਕੱਲਾ ਨਿਖੜਵਾ ਲੱਗਿਆ। ਦੁੱਧ ਕਿੰਨਾ ਜੋਖ ਦਾਂਗੇ ਵੀਰੇ?
ਦੁੱਧ ਬਈ ਆਪਾਂ ਅਗਲੇ ਦੇ ਘਰੋਂ 16 ਕਿਲੋ ਚੋ ਕੇ ਲਿਆਂਦਾ, ਆਪਣੇ ਵਾਲਾ 15 ਮੰਨ ਲੇ।
ਠੀਕ ਆ,
ਬਾਕੀ ਸੀਲ ਸਾ ਗਈਆਂ, ਦੋ ਪਾਸੇ ਬਹਿ ਕੇ ਚਵਾਈ ਕਰਾਉਂਦੇ, ਚਵਾ ਦਾਂਗੇ, ਭਾਵੇਂ ਚਾਰ ਡੰਗ ਚੋਲਿਆ ਅਗਲਾ।
15 ਕਿਲੋ ਚਵਾ ਦਾਂਗੇ। ਠੀਕ ਆ ਬਾਈ, ਕੋਈ ਆਪਾਂ ਪਰ ਉਹ ਕੰਮ ਕਰਨਾ ਨਹੀਂ, ਜੇ ਖਿਲਾਰਨਾ ਹੁੰਦਾ ਤਾਂ ਸੱਜਰ ਵੈੜ ਜਿੱਦਾਂ ਦੁੱਧ ਆ ਜਮਾ ਤੇ ਬੱਚਾ ਵੀ ਖਿਲਾਰਿਆ ਜਾ ਸਕਦਾ ਸੀ, ਪਰ ਸਾਫ ਸੁਥਰਾ ਕੰਮ ਆ, ਕਾਹਨੂੰ ਗਾਲਾਂ ਲੈਣੀਆਂ ਕਿਸੇ ਤੋਂ, ਸਹੀ ਕੰਮ ਕਰ ਲਓ ਵੀਰੇ, ਥੋੜਾ ਕਰ ਲਓ।
ਹਾਂ, ਬਾਕੀ ਦੋ ਪਾਸੇ ਬਹਿ ਕੇ ਚਵਾਈ ਕਰਾ ਲਵੇ।
15 ਕਿਲੋ ਆਪਦਾ ਜੋਖ ਕੇ ਲੈ ਜਾਓ, ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਜਾਓ ਜੀ। ਚਮਕ ਦਮਕ ਵਾਲੀ ਆ, ਦੋਨੇ ਪਾਸੇ ਬਹਿ ਕੇ ਚਵਾਈ ਕਰ ਲਿਓ ਜੀ। ਬਾਈ ਦੇ ਘਰੇ ਤੁਸੀਂ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਸਕਦੇ ਤੇ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਬਈ ਬੱਚਾ ਹੁੰਦਾ 65 ਕਰ ਲੈਣ ਤਾਂ ਵੀ ਵੈੜ ਵਿਕ ਜਾਣੀ ਸੀ।
ਹੂੰ ਹੂੰ
ਠੀਕ ਆ, 48,000 ਦੀ ਵੈੜ ਦੇਣੀ ਆ।
ਜਾਇਜ਼ ਡਿਮਾਂਡ ਆ 48, ਦੁੱਧ ਵਾਲੇ ਵੀਰ ਨੂੰ ਕੋਈ ਮਾੜੀ ਵੀ ਨਹੀਂ, ਜਿਹੜੇ ਦੁੱਧ ਦਾ ਕੰਮ ਕਰਦੇ, ਡੈਰੀ ਦਾ ਕੰਮ ਆ।
ਹਾਂ,
ਬੱਚਾ ਬੱਚਾ ਸੀਗਾ ਬਈ?
ਬੱਚਾ ਸੀ ਬਈ, ਆਪਣੇ ਕੋਲ ਵੀਡੀਓ ਵੀ ਹੈਗੀ ਆ ਤੇ ਬਾਕੀ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ ਬਈ।
ਬੱਚਾ ਸੀ, ਵੀਡੀਓ ਵੀ ਹੈਗੀ ਆ ਜੀ। ਠੀਕ ਆ ਵੀਰੇ, ਚਲੋ ਬੱਚਾ ਸੀਗਾ ਵੀਰੇ, ਐਕਸਪਾਇਰੀ ਹੋ ਗਿਆ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ, 15-16 ਕਿਲੋ ਦੁੱਧ ਆ, ਸੇਵਾ ਵੱਧ ਗਈ ਦੁੱਧ ਵੱਧ ਵੀ ਜਾਊ। 48,000 ਦੀ ਵੈੜ ਦੇ ਦਾਂਗੇ, ਮੇਰੇ ਹਿਸਾਬ ਨਾਲ ਜਾਇਜ਼ ਆ, ਕਿਉਂਕਿ 10 ਕਿਲੋ ਦੁੱਧ ਵਾਲੀ ਅਗਲਾ 30-35 ਹਜ਼ਾਰ ਰੁਪਈਆ ਮੰਗਦਾ, ਜਾਇਜ਼ ਡਿਮਾਂਡ ਆ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਈ ਬਾਈ।
ਕਦੋਂ ਸੂਈ ਹੈ ਜੀ?
ਇਹਨੂੰ ਜਾਣੀ ਕਿ ਹੋ ਗਏ 45 ਤੋਂ 50 ਦਿਨ ਬਾਈ।
ਠੀਕ ਆ, ਬੱਚਾ ਜੀ ਇਹਦਾ?
ਬੱਚਾ ਵੱਛੀ ਸੀ, ਇਹਦੀ ਮਰੀ ਆ ਬਾਈ।
ਹੈ ਨਹੀਂ ਜੀ।
ਆਪਣੇ ਇਹਦੀ ਵੀਡੀਓ ਹੈਗੀ ਆਪਣੇ ਕੋਲ।
ਇਹ ਤੇ ਪ੍ਰੂਫ ਹੈਗਾ ਜੀ?
ਹਾਂ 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 ਹਾਂ।
ਕਿੰਨਾ ਦੁੱਧ ਆ ਜੀ ਹੁਣ?
ਬਾਈ ਦੁੱਧ 15 ਕਿਲੋ ਸੀ।
ਹੂੰ।
ਵੈੜ ਨਾਲ ਕੱਲ ਦੀ ਹੀਟ ਚਾਈ ਕਰਕੇ ਇੱਕ ਟੀਕਾ ਸੁਬਾਹ ਭਰਾਤਾ ਵਾ ਤੇ ਇੱਕ ਸ਼ਾਮ ਨੂੰ ਜਾਂ ਸੁਬਾਹ ਭਰਾ ਦਾਂਗੇ।
ਹਾਂ, ਆਪਾਂ ਭਰਾ ਤਾਂ ਆਪਣੀ ਗਾਰੰਟੀ ਆ ਟੀਕੇ ਦੀ, ਰਹਿਣਾ ਜਾਂ ਨਹੀਂ ਰਹਿਣਾ ਅਗਲੇ ਦੀ ਕਿਸਮਤ।
ਹਾਂ, ਆਪਣੀ ਗਾਰੰਟੀ ਆ ਬਾਕੀ। ਹਾਂਜੀ ਬਾਈ।
ਠੀਕ ਹੈ ਵੀਰੇ, ਚੰਗੀ ਹੈ ਵੀਰੇ, ਕੱਦ ਕਾਠ ਵਾਲੀ, ਸੂਆ ਤੀਜਾ ਜੀ, ਦੁੱਧ 15 ਹੀ ਸੀ ਤਾਂ ਕਰਕੇ ਥੋੜਾ ਜਿਹਾ ਘਟਾ ਗਈ ਆ। ਹੁਣ ਕਿੰਨਾ ਵੀਰੇ?
ਇਸ ਟਾਈਮ 13 ਹੋਊਗਾ ਬਾਈ।
13 ਜੋਖ ਦਾਂਗੇ ਜੀ।
ਹਾਂਜੀ ਹਾਂਜੀ ਬਾਈ।
ਠੀਕ ਆ, ਬਾਕੀ ਕੱਦ ਵੇਲ ਵਾਲੀ ਆ, ਸੋਹਣਾ ਥਣਾ ਦਾ ਸਾਈਜ਼ ਆ। ਥਣਾ ਤੇ ਕੀ ਹੋਇਆ ਵੀਰੇ ਇਹਦੇ?
ਇਹ ਯਾਰ ਮੱਛਰ ਮੁੱਛਰ ਲੜਿਆ, ਥੋੜੇ ਜ਼ਖਮ ਜਿਹੇ ਸੀਗੇ, ਹੁਣ ਤਾਂ ਸੈੱਟ ਆ ਬਾਈ, ਜਮਾ ਓਕੇ ਆ।
ਠੀਕ ਆ, ਠੀਕ ਆ, ਮੱਛਰ ਲੜਿਆ ਵਾ ਬਾਈ ਦੱਸਦਾ ਕਿ ਥਣਾ ਤੇ, ਤਾਂ ਕਰਕੇ ਥੋੜੇ ਜਿਹੇ ਦਾਗ ਜੇ ਲੱਗਦੇ ਆ। ਥਣਾ ਦੀ ਓਕੇ ਆ ਜੀ?
ਜਮਾ ਜਮਾ ਓਕੇ ਆ ਬਾਈ।
ਠੀਕ ਆ ਵੀਰੇ, ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ 32,000 ਦੀ ਵੈੜ ਦੇ ਦਾਂਗੇ ਬਾਈ, ਮਾੜਾ ਮੋਟਾ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ ਜੀ? ਠੀਕ ਆ, ਇਹ ਬਾਈ ਕਹਿੰਦਾ 32,000 ਦੀ ਵੈੜ ਦੇ ਦਾਂਗੇ, ਥੋੜਾ ਘਣਾ ਹੋ ਜਾਊਗਾ ਜੀ। ਅੱਗੇ ਨਗ ਆ ਗਿਆ ਵੀਰੇ ਆਪਣਾ 3 ਨੰਬਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਤੀਜੇ ਸੂਏ ਵਾਸਤੇ ਗੱਭਣ ਆ ਬਾਈ ਜਰਸੀ।
ਕਿੰਨੇ ਸਮੇਂ ਦੀ ਜੀ?
ਇਹ 5 ਮਹੀਨਿਆਂ ਦੀ ਬਾਈ।
ਦੁੱਧ ਕਿੰਨਾ ਜੀ?
ਦੁੱਧ 4 ਕਿਲੋ ਆ ਬਾਈ।
ਜੋਖ ਦਾਂਗੇ ਜੀ?
ਹਾਂਜੀ ਬਾਈ, ਜਮਾ ਜਮਾ ਓਕੇ ਆ ਬਾਈ।
ਥਣਾ ਦੀ ਗਾਰੰਟੀ ਹੈ ਜੀ? 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਦੁੱਧ 4 ਕਿਲੋ ਆ, 2 ਕਿਲੋ ਉਸ ਡੰਗ ਦਾ, 2 ਕਿਲੋ ਉਸ ਡੰਗ ਦਾ, ਥਣਾ ਦੀ ਗਾਰੰਟੀ ਆ। ਬਾਕੀ ਹਾਈਟ ਨਾਰਮਲ ਆ ਜਾਂਦੀ ਹੈ, ਜਾਤ ਬਰੀਡ ਪੂਰੀ ਚੰਗੀ ਹੈ ਜੀ, ਫੁੱਲ ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। ਦੁੱਧ ਅੱਗੇ ਤੁਹਾਡੀ ਸੇਵਾ ਦਾ, ਤੁਹਾਡੀ ਸਾਂਭ ਸੰਭਾਲ ਦਾ ਕਿ ਕਿੰਨਾ ਆਪਾਂ ਚੋ ਸਕਦੇ ਆ। ਜਿਹੜਾ ਹੁਣ ਦਾ ਦੁੱਧ 4 ਕਿਲੋ ਜੋਖ ਕੇ ਲੈ ਜਾਓ। ਇਹਦੀ ਕੀ ਡਿਮਾਂਡ ਆ ਜਾਇਜ਼ ਜੀ?
ਇਹ 28,000 ਦੀ ਵੈੜ ਦੇ ਦਾਂਗੇ ਬਾਈ, ਕਰ ਦਿਆਂਗੇ, ਕੋਈ ਗੱਲ ਨਹੀਂ।
ਹੋ ਜੂ ਮਾੜਾ ਮੋਟਾ ਜੀ? ਇਹ ਬਾਈ ਕਹਿੰਦਾ 28,000 ਦੀ ਵੈੜ ਦੇ ਦਾਂਗੇ। ਵੈੜ ਇਹ ਵੀ ਚੰਗੀ ਆ, ਜਿਹੜੇ ਜਰਸੀ ਨੂੰ ਪਸੰਦ ਕਰਦੇ, ਥੋੜਾ ਬਜਟ ਥੋੜੇ ਪੈਸੇ ਲਾਉਣੇ ਆ ਤੇ ਉਹਦੇ ਵਾਸਤੇ ਤੋਹਫਾ ਹੀ ਆ। ਅੱਗੇ ਵੀਰੇ ਵੱਛੀ ਆ ਗਈ, ਇਹਦੀ ਉਮਰ ਕਿੰਨੀ ਆ ਜੀ?
ਇਹ ਬਾਈ ਦੰਦੋਂ ਚੌਗੀ ਆ ਇਹ।
ਮੂੰਹ ਤੋਂ ਚਾਰ ਦੰਦ ਆ।
ਹਾਂਜੀ, ਆਪਣੇ ਪਿੰਡੋਂ ਹੀ ਲਈ, ਇੱਥੋਂ ਗੁਆਂਢੋਂ ਹੀ।
ਠੀਕ ਆ, ਝੋਲੀ ਕਰਮ ਵਾਲੀ ਦੀ ਦੇਖ ਸਕਦੇ, ਫੋੜ ਛਾਂਗ ਭੂਰਾ ਵੀ ਨਹੀਂ, ਕੱਲਾ ਕੱਲਾ ਥਣ ਪਿਆ, ਨਿਖੜਵਾ, ਮੂੰਹ ਤੋਂ ਚਾਰ ਦੰਦ ਆ।
ਹਾਂਜੀ,
ਬਾਕੀ ਸੋਹਣੀ ਜਰਸੀ ਆ ਜੀ। ਇਹਦਾ ਛੋਟਾ ਜਿਹਾ ਭਾਅ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
10,000 ਦੀ ਦੇ ਦਾਂਗੇ ਬਾਈ, ਕਰ ਦਿਆਂਗੇ ਮਾਨਤਾ ਬਾਈ।
ਹੋ ਜੂ ਮਾੜਾ ਮੋਟਾ ਜੀ? ਠੀਕ ਆ, 10,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਚੰਗੀ ਆ ਇਹ ਵੀ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਕਿ ਤਸੱਲੀ ਪਰਖ ਕਰ ਲਿਓ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਭਾਅ ਮੇਰੇ ਹਿਸਾਬ ਨਾਲ ਜਾਇਜ਼ ਆ, ਬਾਕੀ ਜਿਹਨੇ ਖਰੀਦਣੀ ਆ ਜੱਜਮੈਂਟ ਉਹਦੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।